ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਅੱਜ ਦੋਸਤੋ ਗੱਲ ਕਰਨੀ ਆ ਆਪਾਂ ਜੁਰਤ ਵਾਲੇ ਜਥੇਦਾਰ ਦੀ, ਕਿ ਮੈਂ ਜਿਹੜੇ ਸਮੇਂ ਦੀ ਗੱਲ ਕਰਨ ਜਾ ਰਿਹਾ, ਇਹ ਗੱਲ ਆ ਦੋਸਤੋ ਗਵਰਨਰੀ ਰਾਜ ਵੇਲੇ ਦੀ। ਇਹ ਗੱਲ ਆ ਅਗਸਤ 1999 ਦੀ, ਜਦੋਂ ਐਸਐਸਪੀ ਗੋਬਿੰਦ ਰਾਮ ਸੀਗਾ, ਜਿਹੜਾ ਬਹੁਤ ਹੀ ਜ਼ਿਆਦਾ ਜੁਰਮ ਕਰਦਾ ਸੀ। ਸੈਂਟਰ ਨੇ ਉਹਨੂੰ ਬਕਾਇਦਾ ਡੈਪੂਟੇਸ਼ਨ 'ਤੇ ਭੇਜਿਆ ਸੀਗਾ ਅਤੇ ਉਹ ਇੱਥੋਂ ਤੱਕ ਕਹਿੰਦਾ ਹੁੰਦਾ ਸੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਭੁੱਲ ਜਾਓਗੇ ਅਤੇ ਤੁਸੀਂ ਗੋਬਿੰਦ ਰਾਮ ਨੂੰ ਯਾਦ ਰੱਖੋਗੇ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਭੁੱਲ ਜਾਓਗੇ, ਤੁਸੀਂ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਭੁੱਲ ਕੇ ਤੁਸੀਂ ਗੋਬਿੰਦ ਰਾਮ ਦਾ ਮੂਤ ਪੀਆ ਕਰੋਗੇ। ਇਹੋ ਜਿਹੀਆਂ ਹਰਕਤਾਂ ਉਹ ਕਰਦਾ ਸੀ ਅਤੇ ਇਹਨਾਂ ਹਰਕਤਾਂ ਕਾਰਨ ਹੀ ਉਹਨੂੰ ਫਿਰ ਸਿੰਘਾਂ ਨੇ ਗੱਡੀ ਚੜ੍ਹਾਇਆ, ਜਗਰਾਜ ਸਿੰਘ ਤੂਫਾਨ ਨੇ ਗੱਡੀ ਚੜ੍ਹਾਇਆ, ਜਿਸ ਦੀ ਕਿ ਇੱਕ ਫਿਲਮ ਵੀ ਬਣੀ ਹੋਈ ਆ, ਜੋ ਰਣਜੀਤ ਬਾਵਾ ਨੇ ਇੱਕ ਬਹੁਤ ਵਧੀਆ ਅਦਾਕਾਰੀ ਨਾਲ ਫਿਲਮ ਬਣਾਈ ਹੋਈ ਆ। ਅਤੇ ਇਤਿਹਾਸ ਪੜ੍ਹ ਕੇ ਤੁਸੀਂ ਦੇਖਿਓ ਕਿ ਉਹ ਕਿੰਨਾ ਜ਼ੁਲਮੀ ਸੀ, ਕਿੰਨਾ ਜ਼ਾਲਮ ਸੀਗਾ ਅਤੇ ਕਿੰਨੇ ਜ਼ਿਆਦਾ ਤਸੀਹੇ ਦਿੰਦਾ ਸੀ ਸਿੰਘਾਂ ਨੂੰ। ਉਹ ਤਾਂ ਹੋਰ ਤਾਂ ਹੋਰ ਲੇਡੀ ਪੁਲਿਸ ਦੀ ਵੀ ਮਦਦ ਨਹੀਂ ਸੀ ਲੈਂਦਾ, ਸਿੰਘਣੀਆਂ ਨੂੰ ਚੱਕਣ ਵੇਲੇ ਵੀ ਆਪ ਹੀ ਚੱਕਦਾ ਸੀ ਅਤੇ ਆਪ ਹੀ ਉਹਨਾਂ ਨੂੰ ਤਸੀਹੇ ਦਿੰਦਾ ਸੀ, ਟੌਰਚਰ ਕਰਦਾ ਸੀ। ਅੱਜ ਗੱਲ ਕਰਦੇ ਹਾਂ, ਦੁਬਾਰਾ ਆਪਾਂ ਵਿਸ਼ੇ 'ਤੇ ਮੁੜਦੇ ਹਾਂ ਦੋਸਤੋ। ਗੱਲ ਆ ਜੁਰਤ ਵਾਲੇ ਜਥੇਦਾਰਾਂ ਦੀ। ਉਦੋਂ ਦੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ, ਉਹ ਸੀਗੇ ਪ੍ਰੋਫੈਸਰ ਦਰਸ਼ਨ ਸਿੰਘ ਜੀ, ਜੋ ਕਿ ਇੱਕ ਪ੍ਰਸਿੱਧ ਕੀਰਤਨੀਏ ਸੀਗੇ, ਜੋ ਕਿ ਪੰਥਕ ਹਿੱਤਾਂ ਦੀ ਗੱਲ ਕਰਦੇ ਹੁੰਦੇ ਸੀ ਅਤੇ ਉਹਨਾਂ ਨੇ ਕਦੇ ਵੀ ਕਿਸੇ ਮੂਹਰੇ ਝੁਕੇ ਨਹੀਂ ਸੀਗੇ। ਜਦੋਂ ਕੋਈ ਉਹ ਫੈਸਲਾ ਲੈਂਦੇ ਸੀਗੇ, ਪੂਰਾ ਠੋਕਵਾਂ ਫੈਸਲਾ ਲੈਂਦੇ ਸੀ। ਜੁਰਤ ਵਾਲੇ ਜਥੇਦਾਰ ਸਾਹਿਬ ਸੀਗੇ ਉਹ। ਗੱਲ ਕੀ ਹੋਈ ਦੋਸਤੋ? ਗੱਲ ਹੈ 21 ਅਗਸਤ 1999 ਦੀ, ਜਦੋਂ ਪੰਜਾਬ ਦੇ ਵਿੱਚ ਗਵਰਨਰੀ ਰਾਜ ਹੁੰਦਾ ਸੀਗਾ। ਉਦੋਂ ਉਹਨੇ ਗੋਬਿੰਦ ਰਾਮ ਨੇ, ਜਿਹੜਾ ਆਪਣੇ ਸੀਗਾ ਜ਼ਾਲਮ ਸੀਗਾ, ਜਿਹੜਾ ਸਿੰਘਾਂ ਨੂੰ ਤਸੀਹੇ ਦਿੰਦਾ ਸੀਗਾ, ਐਸਐਸਪੀ ਸੀ ਬਟਾਲੇ ਦਾ, ਉਹਨੇ ਪੁਤਲੀ ਘਰ ਅੰਮ੍ਰਿਤਸਰ ਤੋਂ ਦੋ ਬੀਬੀਆਂ ਨੂੰ ਗ੍ਰਿਫਤਾਰ ਕਰ ਲਿਆ। ਗੁਰਮੀਤ ਕੌਰ, ਜੋ ਕਿ ਸੁਪਤਨੀ ਸੀ ਸਰ ਮਹਿਲ ਸਿੰਘ ਬੱਬਰ ਖਾਲਸਾ ਨਾਲ ਜਿਹੜੇ ਰਿਲੇਟਡ ਸੀਗੇ, ਉਹਨਾਂ ਦੀ ਸੁਪਤਨੀ ਸੀ, ਅਤੇ ਦੂਜੀ ਬੀਬੀ ਸੀਗੀ ਗੁਰਦੇਵ ਕੌਰ, ਜੋ ਕਿ ਸੁਪਤਨੀ ਸੀਗੀ ਸ਼ਹੀਦ ਭਾਈ ਕੁਲਵੰਤ ਸਿੰਘ ਨਾਗੋਕੇ ਦੀ। ਇਹ ਦੋਨਾਂ ਬੀਬੀਆਂ ਨੂੰ ਪੁਤਲੀ ਘਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹਨਾਂ ਨੇ ਗ੍ਰਿਫਤਾਰ ਕੀਤਾ। ਗੋਬਿੰਦ ਰਾਮ ਨੇ ਗ੍ਰਿਫਤਾਰ ਕਰਕੇ ਇਹਨਾਂ ਦੋਨਾਂ ਨੂੰ ਬੀਕੋ ਸੈਂਟਰ ਲੈ ਗਿਆ ਬਟਾਲੇ ਦੇ ਵਿਖੇ। ਉੱਥੇ ਲਿਜਾ ਕੇ 15 ਦਿਨ ਲਈ ਇਹਨਾਂ ਬੀਬੀਆਂ 'ਤੇ ਉਹ ਅੱਤਿਆਚਾਰ ਕੀਤਾ, ਰਹੇ ਰੱਬ ਦਾ ਨਾਂ। ਇੱਥੋਂ ਤੱਕ ਕਿ ਸੁਣਿਆ ਗਿਆ ਇਹਨਾਂ ਬੀਬੀਆਂ ਦੇ ਮੂੰਹ ਦੇ ਵਿੱਚ ਵੀ ਮੂਤਦਾ ਰਿਹਾ ਇਹ ਕੁੱਤਾ। ਸੋ ਉਸ ਤੋਂ ਬਾਅਦ ਜਿਹੜਾ ਇਹ ਬੀਕੋ ਸੈਂਟਰ ਆ ਦੋਸਤੋ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ। ਬੀਕੋ ਸੈਂਟਰ ਬਹੁਤ ਮਸ਼ਹੂਰ ਸੀਗਾ ਟੌਰਚਰ ਕਰਨ ਵਾਸਤੇ। ਜਿਵੇਂ ਇੱਕ ਸਮੇਂ ਲੱਡਾ ਕੋਠੀ ਹੁੰਦੀ ਸੀਗੀ, ਜੋ ਕਿ ਸੰਗਰੂਰ ਲਾਗੇ ਆ, ਉੱਦਾਂ ਹੀ ਬੀਕੋ ਸੈਂਟਰ ਦੇ ਨਾਂ ਨੂੰ ਲੋਕ ਕੰਬਦੇ ਹੁੰਦੇ ਸੀਗੇ ਅਤੇ ਗੋਬਿੰਦ ਰਾਮ ਨੇ ਤਾਂ ਦਹਿਸ਼ਤ ਬਹੁਤ ਹੀ ਜ਼ਿਆਦਾ ਫੈਲਾਈ ਹੋਈ ਸੀ। ਜਦੋਂ ਇਹ ਗੱਲ ਉਸ ਮੌਜੂਦਾ ਜਥੇਦਾਰ ਸਰਦਾਰ ਆਪਣੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਜੀ ਕੋਲ ਪਹੁੰਚੀ, ਤਾਂ ਉਹਨਾਂ ਨੇ ਇੱਦਾਂ ਅੱਜ ਦੇ ਜਥੇਦਾਰਾਂ ਵਾਂਗ ਕਮੇਟੀਆਂ ਨਹੀਂ ਬਣਾਈਆਂ ਹੈਗੀਆਂ। ਉਹਨਾਂ ਨੇ ਤੁਰੰਤ ਹੀ ਪ੍ਰੈਸ ਕਾਨਫਰੰਸ ਕੀਤੀ ਅਤੇ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਉਹਨਾਂ ਨੇ ਐਲਾਨ ਕੀਤਾ ਕਿ ਵੀ ਬੀਬੀਆਂ ਦੀ ਰਿਹਾਈ ਲਈ ਬਕਾਇਦਾ ਥਾਣੇ ਦਾ ਘਿਰਾਅ ਕੀਤਾ ਜਾਵੇਗਾ, ਜਿੱਥੇ ਐਸਐਸਪੀ ਗੋਬਿੰਦ ਰਾਮ ਤਾਇਨਾਤ ਸੀਗਾ। ਅਤੇ ਇੰਨਾ ਕੁ ਸੁਣਦੇ ਹੋਏ ਸਰਕਾਰ ਜਿਹੜੇ ਉਦੋਂ ਮੌਜੂਦਾ ਤੰਤਰ ਸੀਗਾ, ਸਰਕਾਰੀ ਤੰਤਰ, ਸਰਕਾਰ ਨਹੀਂ ਕਹਿ ਸਕਦੇ ਕਿਉਂਕਿ ਗਵਰਨਰੀ ਰਾਜ ਸੀ, ਪ੍ਰਸ਼ਾਸਨ ਨੇ ਇੱਕ ਬੀਬੀ ਨੂੰ ਤਾਂ ਉਹਨਾਂ ਦੇ ਇਸ ਐਲਾਨ 'ਤੇ ਹੀ ਉਹਨਾਂ ਨੇ ਛੱਡ ਦਿੱਤਾ। ਅਤੇ ਉਹਨਾਂ ਨੇ ਜਦੋਂ ਪਰ ਫਿਰ ਵੀ ਉਹ ਉਹਨਾਂ ਨੇ ਕਿਹਾ, ਪ੍ਰਸ਼ਾਸਨ ਨੇ ਕਿਹਾ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਘਿਰਾਓ ਨਾ ਕਰੋ, ਪਰ ਉਹ ਆਪਦੀ ਗੱਲ 'ਤੇ ਅੜੇ ਰਹੇ। ਉਹਨਾਂ ਨੇ ਬਟਾਲੇ ਦਾ ਥਾਣਾ ਘੇਰਿਆ ਜਿੱਥੇ ਐਸਐਸਪੀ ਗੋਬਿੰਦ ਰਾਮ ਕੁੱਤਾ ਤਾਇਨਾਤ ਸੀਗਾ, ਅਤੇ ਵੱਡਾ ਘਿਰਾਅ ਕਰਨ ਤੋਂ ਬਾਅਦ ਅਤੇ ਤੁਰੰਤ ਫਿਰ ਉਹਨਾਂ ਨੇ ਇਹ ਬੀਬੀ ਨੂੰ ਇੱਕ ਨੂੰ ਛੱਡ ਦਿੱਤਾ ਅਤੇ ਦੂਜੀ ਬੀਬੀ ਨੂੰ ਛੱਡਣ ਲਈ ਵੀ ਉਹਨਾਂ ਨੇ ਜਦੋਂ ਘਿਰਾਅ ਕੀਤਾ, ਉਹ ਕਹਿੰਦੇ ਹੁਣ ਉਹਨਾਂ ਨੇ ਜਦੇ ਉੱਥੇ ਐਲਾਨ ਕੀਤਾ ਜਥੇਦਾਰ ਸਾਹਿਬ ਨੇ ਕਿ ਅਸੀਂ ਹੁਣ ਗਵਰਨਰ ਹਾਊਸ ਨੂੰ ਘੇਰਾਂਗੇ। ਅਤੇ ਇਹ ਘਿਰਾਅ ਕਰਨ ਤੋਂ ਬਾਅਦ ਜਦ ਦੂਜਾ ਐਲਾਨ ਕੀਤਾ ਜਥੇਦਾਰ ਸਾਹਿਬਾਨ ਨੇ, ਤਾਂ ਉਹਨਾਂ ਨੇ ਦੂਜੀ ਬੀਬੀ ਆ ਜਿਹੜੀ ਗੁਰਦੇਵ ਕੌਰ ਸੀ, ਉਹਨੂੰ ਵੀ ਛੱਡ ਦਿੱਤਾ। ਅਤੇ ਉਦੋਂ ਦੇ ਤੰਤਰ ਨੇ ਇੰਨਾ ਇਹਨਾਂ ਦਾ ਖੌਫ ਖਾਧਾ ਜਥੇਦਾਰ ਸਾਹਿਬ ਦਾ ਕਿ ਉਹਨਾਂ ਨੇ ਰਾਤ ਨੂੰ 12 ਵਜੇ ਅੱਧੀ ਰਾਤ ਮੈਜਿਸਟਰੇਟ ਤੋਂ ਆਰਡਰ ਲੈ ਕੇ ਬੀਬੀ ਗੁਰਦੇਵ ਕੌਰ ਨੂੰ ਛੱਡਿਆ ਅਤੇ ਰਾਤ ਨੂੰ ਭਾਈ ਜੋਗਿੰਦਰ ਸਿੰਘ ਤਲਵਾੜਾ ਜੀ ਉਹਨਾਂ ਨੂੰ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਬਟਾਲੇ ਤੋਂ ਲੈ ਕੇ। ਇਹ ਹੁੰਦੀ ਆ ਜਥੇਦਾਰ ਦੀ ਜੁਰਤ ਦੋਸਤੋ, ਅੱਜ ਦੇ ਜਥੇਦਾਰਾਂ ਵਾਂਗ ਨਹੀਂ ਹੈਗਾ, ਠੀਕ ਹੈ ਨਾ। ਇਹ ਅੱਜ ਦੇ ਜਥੇਦਾਰਾਂ ਵਾਂਗ ਨਹੀਂ ਕਿ ਕਮੇਟੀਆਂ ਬਣਾਤੀਆਂ ਜਾਂ ਕਿਸੇ ਪਾਰਟੀ ਦੇ ਪ੍ਰਧਾਨ ਦੇ ਜੇਬ ਦੇ ਵਿੱਚ ਸੀ ਜਥੇਦਾਰ। ਇਹਨੂੰ ਕਹਿੰਦੇ ਨੇ ਜੁਰਤ, ਇਹਨੂੰ ਕਹਿੰਦੇ ਨੇ ਜੁਰਕਾ। ਉਦੋਂ ਦਾ ਜਿਹੜੇ ਅੱਜ ਦੇ ਮੈਂ ਬੱਚਿਆਂ ਨੂੰ ਦੱਸ ਦਵਾਂ ਕਿ 1999 ਦਾ ਜਿਹੜਾ ਮਾਹੌਲ ਸੀ ਨਾ, ਸ਼ਾਮ ਨੂੰ 3:30 4 ਵਜੇ ਨੂੰ ਜਿੰਦੇ ਲੱਗ ਜਾਂਦੇ ਸੀ ਘਰਾਂ ਨੂੰ, ਐਡਾ ਖੌਫ ਨਾਲ ਭਰਿਆ ਹੋਇਆ ਮਾਹੌਲ ਸੀਗਾ। ਸਿੰਘ ਨਹੀਂ ਸੀ ਮਾੜੇ, ਪੁਲਿਸ ਵੀ ਬਹੁਤ ਗੰਦੀ ਹੋਈ ਪਈ ਸੀ ਅਤੇ ਬਕਾਇਦਾ ਸੈਂਟਰ ਦੇ ਵਿੱਚੋਂ ਐਸਐਸਪੀ ਗੋਬਿੰਦ ਰਾਮ ਵਰਗੇ ਕੁੱਤੇ ਇੱਥੇ ਤਾਇਨਾਤ ਕੀਤੇ ਗਏ ਸੀ ਸਿਰਫ ਟੌਰਚਰ ਵਾਸਤੇ। ਅਤੇ ਕੁੱਤੇ ਨੂੰ ਫਿਰ ਗੱਡੀ ਚਾੜ੍ਹਿਆ ਆਪਣੇ ਭਾਈ ਜਗਰਾਜ ਸਿੰਘ ਤੂਫਾਨ ਨੇ, ਸ਼ਹੀਦ ਭਾਈ ਜਗਰਾਜ ਸਿੰਘ ਤੂਫਾਨ ਨੇ। ਸਲਾਮ ਆ, ਨਮਸਤੇ ਆ ਉਹ ਵੀਰ ਨੂੰ, ਉਹਨਾਂ ਨੂੰ ਨਮਨ ਆ ਮੇਰਾ ਤਾਂ ਇਹੋ ਜਿਹੇ ਸਿੰਘਾਂ ਨੂੰ ਜਿਨ੍ਹਾਂ ਨੇ ਆਪਦਾ ਆਪ ਵਾਰਤਾ ਕੌਮ ਦੇ ਲਈ। ਸੋ ਦੋਸਤੋ, ਇਹਨੂੰ ਕਹਿੰਦੇ ਨੇ ਜਥੇਦਾਰੀ। ਸੋ ਅੱਜ ਦੀ ਆਪਣੀ ਵੀਡੀਓ ਇਹੀ ਸੀਗੀ, ਜਥੇਦਾਰ ਸ੍ਰੀ ਪ੍ਰੋਫੈਸਰ ਦਰਸ਼ਨ ਸਿੰਘ ਪ੍ਰਸਿੱਧ ਕੀਰਤਨੀਏ ਦੇ ਸੰਬੰਧ ਸੀ, ਜੋ ਇੱਕ ਜੁਰਕਾ ਰੱਖਣ ਵਾਲੇ ਜਥੇਦਾਰ ਸੀ। ਸੋ ਦੋਸਤੋ, ਦੋ ਵੀਡੀਓ ਖਤਮ ਕਰਨ ਦੀ ਆਗਿਆ ਕਰੋ, ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।